ਸਾਥੀਓ, ਜੈ ਭੀਮ, ਜੈ ਭਾਰਤ ਜੀ।
ਜੈ ਭੀਮ, ਜੈ ਭਾਰਤ।
ਪ੍ਰਧਾਨ ਰੰਗਾ ਸਿੰਘ ਜੀ।
ਹਾਂਜੀ।
ਸਰਪੰਚ ਜਗੀਰ ਚੰਦ ਨੂੰ ਕਿੱਥੋਂ ਲੈ ਆਂਦਾ ਜੀ?
ਅੱਜ ਇਹਨਾਂ ਨੂੰ ਮਿਲੇ ਨੇ ਸਾਨੂੰ, ਆਂਹਦੇ ਪ੍ਰਧਾਨ ਬੱਗਾ ਸਿੰਘ ਜੀ ਆ ਰਹੇ ਨੇ।
ਅੱਛਾ।
ਤੇ ਆਂਹਦੇ ਵੀ ਅਸੀਂ ਮਿਲਣਾ।
ਅੱਛਾ।
ਮੈਂ ਕਿਹਾ ਪ੍ਰਧਾਨ ਬੱਗਾ ਸਿੰਘ ਆ ਰਹੇ ਨੇ ਇੱਥੇ ਵਿਆਹ ਤੇ ਪਿੰਡ ਬੂਰ ਵਾਲੇ।
ਅੱਛਾ।
ਤੇ ਤੁਸੀਂ ਪਹੁੰਚੋ ਸਾਰੇ।
ਹਾਂ।
ਇਹ ਪਹੁੰਚੇ ਨੇ, ਨਾਲੇ ਇਹਨਾਂ ਨੇ ਪ੍ਰਧਾਨ ਜੀ ਨਾਲ ਮੁਲਾਕਾਤ ਕੀਤੀ।
ਅੱਛਾ, ਡਬਲ ਐਂਟਰੀ ਮਾਰਤੀ ਆ।
ਡਬਲ ਐਂਟਰੀ ਜੀ, ਹਾਂਜੀ ਹਾਂਜੀ।
ਹੈ ਨਾ? ਹਾਂਜੀ ਸਰਪੰਚ ਸਾਹਿਬ, ਤੁਸੀਂ ਕਿੱਥੇ ਗਾਇਬ ਰਹੇ ਜੀ ਇੰਨਾ ਚਿਰ?
ਉਹ ਪ੍ਰਧਾਨ ਜੀ ਕੰਮਾਂ ਕਾਰਾਂ 'ਚ ਫਸ ਗਏ ਜੀ।
ਅੱਛਾ, ਫਸ ਗਏ।
ਹਾਂਜੀ ਹਾਂਜੀ।
ਫਿਰ?
ਫਿਰ ਕੰਮ ਕਾਰਾਂ 'ਚ ਨਿਕਲਿਆ ਨਹੀਂ ਗਿਆ ਜੀ।
ਤੇ ਅੱਜ ਕਿਵੇਂ ਨਿਕਲ ਆਏ?
ਅੱਜ ਫਿਰ ਮਿਲਣਾ ਸੀ ਪ੍ਰਧਾਨ ਸਾਹਿਬ ਨੂੰ, ਨਾਲੇ ਵਿਆਹ ਸੀਗਾ ਜੀ।
ਅੱਛਾ, ਵਿਆਹ ਸੀਗਾ।
ਹਾਂਜੀ ਹਾਂਜੀ।
ਅੱਛਾ, ਇਹ ਵੀ ਡਬਲ ਛਿੱਕਾ ਮਾਰ ਰਹੇ ਆ। ਬਾਈ ਜੀ, ਤੁਸੀਂ ਹੁਣ ਗਵਾਹ ਜੀ, ਹੈ ਨਾ? ਹੈ ਨਾ? ਇਹ ਜਗੀਰ ਚੰਦ ਜਿਹੜਾ ਹੈਗਾ ਨਾ, ਇਹ ਬੰਦਾ ਧੋਖੇਬਾਜ਼ ਆ।
ਹਾਂਜੀ ਹਾਂਜੀ।
ਇਹਦੀ ਪਾਵਰ ਬਣੀ, ਪਾਵਰ ਲੈਣ ਤੋਂ ਬਾਅਦ ਚ ਇਹ ਫਸ ਗਿਆ, ਹੈ ਨਾ? ਕਿਉਂ? ਹਾਂ ਜਗੀਰ ਚੰਦ ਜੀ, ਇਹਦਾ ਮਤਲਬ ਜਗੀਰ ਚੰਦ ਐਵੇਂ ਦੇ ਹੁੰਦੇ ਨੇ, ਹੈ ਨਾ? ਹੈ ਨਾ ਜਗੀਰ ਚੰਦ? ਵੇਖੋ, ਇਹ ਫਸਣਾ ਫਸਾਉਣਾ ਛੱਡੋ, ਠੀਕ ਹੈ? ਹੁਣ ਤੁਸੀਂ ਆਪਣੇ ਹੱਕਾਂ ਦੀ ਲੜਾਈ ਲੜਨੀ ਆ।
ਲੜਾਂਗੇ।
ਠੀਕ ਹੈ? ਜਿਹੜੇ ਹੱਕ ਨੇ ਤੁਹਾਡੇ ਪੋਤਿਆਂ ਦੋਤਿਆਂ ਲਈ ਅੱਗੇ ਲਾਗੂ ਹੋ ਜਾਣ, ਜਿਹੜੀ ਤੁਸੀਂ ਗੁਲਾਮੀ ਦੀ ਜ਼ਿੰਦਗੀ 'ਚ ਅਸੀਂ ਜੀ ਰਹੇ ਨੇ, ਸਾਡੇ ਬੱਚੇ ਜੀ ਰਹੇ ਨੇ, ਉਹ ਨਾ ਜੀਂਦੇ ਰਹਿਣ।
ਹਾਂਜੀ,
ਆਪਾਂ ਤਾਂ ਰੁਲ ਗਏ ਆ। ਤਾਂ ਮੈਨੂੰ ਉਮੀਦ ਆ ਤੁਹਾਡੀ ਕਿ ਪੂਰਾ ਤੁਸੀਂ ਸਾਥ ਦਿਓਗੇ। ਕਿਆ ਬਾਈ?
ਹਾਂਜੀ ਹਾਂਜੀ।
ਕਿ ਐਵੇਂ ਹੀ ਆ?
ਇੱਕ ਮਿੰਟ, ਇੱਕ ਮਿੰਟ। ਨਾਲ ਸਾਡੇ ਪਿੰਡ ਮੋਰਾਂਵਾਲੀ ਤੋਂ ਆਪਣੇ ਦੇਸਰਾਜ ਜੀ ਪੱਟੀ ਤੇ ਜਗੀਰ ਚੰਦ ਜੀ ਮੋਰਾਂਵਾਲੀ ਤੋਂ, ਸ਼ੰਕਰ ਜੀ ਮੋਰਾਂਵਾਲੀ ਤੋਂ ਪ੍ਰਧਾਨ ਬੱਗਾ ਸਿੰਘ ਜੀ ਨੂੰ ਮਿਲਣ ਵਾਸਤੇ ਪਹੁੰਚੇ ਹਨ।
ਸ਼ੰਕਰ
ਤੇ ਅੱਜ ਜਿਹੜਾ ਪ੍ਰਧਾਨ ਬੱਗਾ ਸਿੰਘ ਜੀ ਸਾਡੇ ਨਾਲ ਖੜੇ ਨੇ, ਨਾਲੇ ਤਾਂ ਅਸੀਂ ਵਿਆਹ ਵੇਖ ਰਹੇ ਹਾਂ ਤੇ ਨਾਲੇ ਅਸੀਂ ਬੱਗਾ ਸਿੰਘ ਨਾਲ ਮੀਟਿੰਗ ਕਰ ਰਹੇ ਹਾਂ।
ਬਾਕੀ ਸਾਰਿਆਂ ਦੀ ਮਿਹਨਤ ਹੈਗੀ ਆ, ਜਗੀਰ ਚੰਦ ਸਪੈਸ਼ਲ ਨਹੀਂ ਆਏ, ਇਹ ਵਿਆਹ ਲਈ ਆਏ ਸੀਗੇ। ਇੱਥੇ ਉਹਨਾਂ ਨੂੰ ਜ਼ਬਰਦਸਤੀ ਸਰਪੰਚ ਸਾਹਿਬ ਜੱਫਾ ਪਾਉਂਦੇ ਹੋ ਤੁਸੀਂ।
ਹਾਂਜੀ ਹਾਂਜੀ।
ਹਾਂਜੀ, ਹਾਂਜੀ।
ਬਿਲਕੁਲ ਜੀ।
ਚਲੋ ਠੀਕ ਹੈ ਜੀ।
ਬਿਲਕੁਲ।